ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਕਲਿਆਣ ਖੜ੍ਹੇ ਹਾਂ, ਜਲਵਾਣੇ ਵਾਲੇ ਰਾਹ 'ਤੇ ਸੂਏ ਦੇ ਪੁਲ ਦੇ ਉੱਤੇ। ਅਤੇ ਅੱਜ ਪਿੰਡ ਕਲਿਆਣ ਦੇ ਬੜੇ ਉੱਦਮੀ ਨੌਜਵਾਨ ਨੇ, ਜਿਹੜੇ ਵਾਤਾਵਰਨ ਨੂੰ ਨਾ ਬੜਾ ਪਿਆਰ ਕਰਦੇ ਨੇ। ਇਹ ਕਹਿੰਦੇ ਵੀ ਰੁੱਖ ਪਏ ਸੀ ਅਤੇ ਜਲਵਾਣੇ ਵਾਲੇ ਜਿਹੜਾ ਸੂਆ ਗਾ, ਉਹਦੇ ਉੱਤੇ ਜਗ੍ਹਾ ਹੈਗੀ ਸੀ ਅਤੇ ਉੱਥੇ ਮੁੰਡੇ ਕਹਿੰਦੇ ਵੀ ਰੁੱਖ ਲਗਾਉਣੇ ਆ। ਅਤੇ ਰੱਬ ਬੜਾ ਖੁਸ਼ ਸੀ ਅੱਜ। ਮੀਂਹ ਪੈ ਰਿਹਾ ਸੀ ਅਤੇ ਮੀਂਹ ਦੇ ਵਿੱਚ ਆਪਾਂ ਨੂੰ ਪਤਾ ਗਾ ਵੀ ਦਰੱਖਤ ਵੀ ਜਲਦੀ ਚੱਲ ਪੈਂਦੇ ਆ। ਅਤੇ ਮੁੰਡਿਆਂ ਨੇ ਬੜੀ ਮਿਹਨਤ ਦੇ ਨਾਲ ਮਿੱਤਰੋ ਪਹਿਲਾਂ ਟੋਏ ਪੱਟਣੇ ਸ਼ੁਰੂ ਕੀਤੇ ਨੇ। ਉਸ ਤੋਂ ਉਪਰੰਤ ਬੜੇ ਵਧੀਆ ਵਧੀਆ ਰੁੱਖ ਸੀਗੇ ਜਿਹੜੇ ਲਾਉਣੇ ਸ਼ੁਰੂ ਕੀਤੇ। ਬੋਹੜ ਦਾ ਰੁੱਖ ਲਗਾਇਆ ਗਿਆ, ਇੱਕ ਪਿੱਪਲ ਦਾ ਰੁੱਖ ਸੀ ਮਿੱਤਰੋ, ਬੜਾ ਵਧੀਆ ਹੈਗਾ। ਕਹਿੰਦੇ ਵੀ ਬੋਹੜ, ਪਿੱਪਲ ਇਹ ਚੌਵੀ ਘੰਟੇ ਆਪਾਂ ਨੂੰ ਆਕਸੀਜਨ ਦਿੰਦੇ ਨੇ। ਨਿੰਮ ਦਾ ਦਰੱਖਤ ਸੀ ਅਤੇ ਜਾਮਣ ਲਾਈ ਆ ਸੱਜਣੋ। ਹੋਰ ਵੀ ਦੋ ਤਿੰਨ ਦਰੱਖਤ ਹੋਰ ਸੀਗੇ, ਅੱਠ ਦਸ ਦਰੱਖਤ ਇਹਨਾਂ ਕੋਲੇ ਪਏ ਸੀ। ਪਹਿਲਾਂ ਵੀ ਕਹਿੰਦੇ ਬਾਬਾ ਅਵਤਾਰ ਸਿੰਘ ਜੀ ਦੇ ਭੋਗ ਮੌਕੇ ਸੱਤ ਸੌ ਦਰੱਖਤ ਵੰਡਿਆ ਨਗਰ ਕਲਿਆਣ ਵੱਲੋਂ ਸੱਜਣੋ, ਅਤੇ ਮੁੰਡਿਆਂ ਦਾ ਮੇਨ ਰੋਲ ਰਿਹਾ ਉੱਥੇ ਵੀ। ਅਤੇ ਵਾਤਾਵਰਨ ਨੂੰ ਬੜਾ ਪਿਆਰ ਕਰਦੇ ਨੇ, ਬੜੀ ਮਿਹਨਤ ਨਾਲ ਬੂਟਿਆਂ ਨੂੰ ਲਾਇਆ। ਇੱਕ ਛੋਟੀ ਜਿਹੀ ਗੁੜੀਆ ਸੀ, ਇਹ ਕਹਿੰਦੀ ਮੈਨੂੰ ਵੀ ਬੜਾ ਤਿਉ ਅਤੇ ਪ੍ਰੇਮ ਹੈ ਦਰੱਖਤ ਲਗਾਉਣ ਨਾਲ, ਦਰੱਖਤਾਂ ਨਾਲ। ਇਹਨੇ ਵੀ ਆਪਦੇ ਹੱਥੀਂ ਆਪ ਇੱਕ ਬੂਟਾ ਲਾਇਆ ਸੱਜਣੋ, ਤੁਹਾਡੇ ਸਾਹਮਣੇ ਆ। ਬੜੀ ਮਿਹਨਤ ਨਾਲ ਮੁੰਡੇ ਮਿਹਨਤ ਹੀ ਕਰਦੇ ਨੇ। ਇੱਕ ਅੱਧੇ ਦਿਨ ਦੀ ਛੁੱਟੀ ਹੁੰਦੀ ਆ ਅਤੇ ਉੱਦਣੇ ਵੀ ਦਰੱਖਤਾਂ ਨਾਲ ਬੜਾ ਪਿਆਰ ਆ ਅਤੇ ਕੁਛ ਨਾ ਕੁਛ ਇਹਨਾਂ ਦੀ ਸਾਂਭ ਸੰਭਾਲ ਲਈ ਕਰਦੇ ਰਹਿੰਦੇ ਨੇ। ਅਤੇ ਬਾਕੀ ਇਹਨਾਂ ਦੀ ਸਾਂਭ ਸੰਭਾਲ ਲਈ ਕਿੱਕਰਾਂ ਕੱਟੀਆਂ ਸੀ ਤਾਂ ਕਿ ਬੱਕਰੀਆਂ ਤੋਂ ਬਚਾਅ ਹੋ ਸਕੇ, ਕਿਉਂਕਿ ਬੱਕਰੀਆਂ ਕਾਫੀ ਨੁਕਸਾਨ ਕਰ ਦਿੰਦੀਆਂ ਨੇ ਸੱਜਣੋ। ਬਾਕੀ ਮੁੰਡਿਆਂ ਨੇ ਨਾ ਥੋੜ੍ਹੇ ਬਹੁਤੇ ਵਿਚਾਰ ਆਪਣੇ ਵੀ ਰੱਖੇ ਨੇ, ਉਹ ਵੀ ਸੁਣ ਲਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਸਾਡੇ ਪਿੰਡ ਕਲਿਆਣ ਦੇ ਵਿੱਚ ਅੱਜ ਮੀਂਹ ਪੈਣ ਦੀ ਖੁਸ਼ੀ ਦੇ ਵਿੱਚ ਤੇ ਸਾਡੇ ਪੌਦੇ ਪਹਿਲਾਂ ਹੀ ਲਿਆ ਕੇ ਰੱਖੇ ਸੀਗੇ ਕਈ, ਅੱਜ ਬੂਟੇ ਲਾਏ ਅਸੀਂ ਛਾਂਦਾਰ ਤੇ ਪੁਰਾਣੇ ਜਿਹੜੇ ਰਵਾਇਤੀ ਆਪਣੇ ਪੌਦੇ ਨੇ ਉਹ ਅਸੀਂ ਲਾਏ ਆ ਮੀਂਹ ਪੈਣ ਦੀ ਖੁਸ਼ੀ ਵਿੱਚ। ਤੇ ਅੱਜ ਮੌਸਮ ਬਹੁਤ ਸੋਹਣਾ ਗਾ ਤੇ ਅਸੀਂ ਤਾਂ ਅੱਜ ਬੂਟੇ ਲਾਉਣ ਲੱਗੇ ਹਾਂ। ਸਾਡੇ ਸੂਏ ਦੇ ਪੁਲ ਤੇ ਜਲਵਾਣੇ ਵਾਲੀ ਸੜਕ ਦੇ ਉੱਤੇ ਇਹ ਕਈ ਜਗ੍ਹਾ ਸੀਗੀ ਬਚੀ ਹੋਈ ਹਨਾ ਬੂਟੇ ਲਾਉਣ ਵਾਸਤੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਬੂਟੇ ਲਾਓ, ਜਿੱਥੇ ਵੀ ਜਗ੍ਹਾ ਮਿਲਦੀ ਆ ਛਾਂ ਵਾਲੇ ਪੁਰਾਣੇ ਆਪਣੇ ਬੂਟੇ ਲਾਓ। ਤੇ ਇੱਕ ਬੇਨਤੀ ਇਹ ਆ ਪਿੰਡ ਵਾਲਿਆਂ ਨੂੰ ਖਾਸ ਕਰਕੇ ਵੀ ਕੋਈ ਇਹਨਾਂ ਨੂੰ ਨੁਕਸਾਨ ਨਾ ਕਰਿਓ ਪਲੀਜ਼, ਸਾਂਭਣ ਦੀ ਕੋਸ਼ਿਸ਼ ਕਰੋ। ਜੇ ਨਹੀਂ ਵੀ ਸਾਂਭ ਸਕਦੇ ਪਰ ਨੁਕਸਾਨ ਨਾ ਕਰਿਓ, ਸਾਂਭ ਚੱਲ ਆਪਾਂ ਸਾਰੇ ਜ਼ਿੰਮੇਵਾਰੀ ਆਪਣੀ ਬਣਦੀ ਹੈ ਨਾ, ਤੇ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਬੂਟੇ ਲਾਈਏ ਤੇ ਆਪਣਾ ਵਾਤਾਵਰਨ ਸੋਹਣਾ ਬਣਾਈਏ ਨਾ, ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਆ। ਤੇ ਇਹ ਬੇਨਤੀ ਜ਼ਰੂਰ ਕਬੂਲ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।